ਹਾਂਜੀ ਵੀਰੋ ਜਿੱਦਾਂ ਤੁਹਾਨੂੰ ਪਤਾ ਹੈ ਕਿ ਕنگਨਾ ਨੂੰ ਚਪੇੜ ਪੈਣ ਵਾਲਾ ਕੰਮ ਹਲੇ ਠੰਡਾ ਨਹੀਂ ਪਿਆ ਸੀ ਤੇ ਹੋਰ ਉਹਦੇ ਅੰਦਰ ਹੋਰ ਗੱਲਾਂ ਜੁੜਦੀਆਂ ਜਾ ਰਹੀਆਂ ਨੇ ਤੇ ਉਹਦੇ ਵਿੱਚ ਹਰ ਸਿਮਰਤ ਕੌਰ ਬਾਦਲ ਹੋਰਾ ਨੇ ਕੋਈ ਬਿਆਨ ਦਿੱਤਾ ਹੈ ਤੇ ਆਪਣੀ ਗੱਲ ਉਹਨਾਂ ਨੇ ਰੱਖੀ ਹੈ ਆਓ ਸੁਣਿਓ ਸਾਰੀ ਗੱਲਬਾਤ ਕੀ ਕਹਿਣਾ ਚਾ ਰਹੇ ਆ। ਨਹੀਂ ਦੇਖੋ ਮੈਂ ਆ ਕਹਿਨੀ ਆ ਕਿ ਹਰੇਕ ਬੰਦੇ ਨੂੰ ਆਪ ਦੀ ਜ਼ਬਾਨ ਦੇ ਉੱਤੇ ਲਗਾਮ ਰੱਖਣੀ ਚਾਹੀਦੀ ਹੈ। ਤੁਸੀਂ ਇੱਕ ਇੱਕ ਔਦੇਚੇ ਬੈਠੇ ਹੋ ਅੱਜ ਤੱਕ ਲੇਕਿਨ ਜਦ ਔਦੇਚੇ ਨਹੀਂ ਵੀ ਸਿਗੇ ਤੁਸੀਂ ਇੱਕ ਇਹੋ ਜਿਹੇ ਕਿਤੇ ਦੇ ਨਾਲ ਸੀਗੇ ਕਿਤੇ ਤੁਹਾਡੇ ਮਗਰ ਬਹੁਤ ਲੋਕੀ ਸੁਣਨ ਵਾਲੇ ਬਹੁਤ ਸੀਗੇ ਲੇਕਿਨ ਉਹ ਸੋਤੇ ਚ ਬੈ ਕੇ ਜੇ ਤੁਸੀਂ ਆਪਦੀ ਜ਼ਬਾਨ ਦੇ ਉੱਤੇ ਲਗਾਮ ਨਹੀਂ ਲਾਖਦੇ ਉਸ ਜ਼ਬਾਨ ਦੇ ਨਾਲ ਤੁਸੀਂ ਨਫ਼ਰਤ ਫੈਲਾਉਂਦੇ ਹੋ ਤਾਂ ਫਿਰ ਉਹ ਨਫ਼ਰਤ ਦਾ ਨਤੀਜਾ ਤਾਂ ਕਿਸੇ ਟਾਈਮ ਸਾਹਮਣੇ ਆਊਗਾ ਸੋ ਮੈਂ ਸਮਝਦੀ ਹਾਂ ਕਿ ਬਹੁਤ ਜੋੜਾ ਵੀ ਹੋਇਆ ਬਹੁਤ ਮਾੜਾ ਹੋਇਆ ਫਿਰ ਉਹਨਾਂ ਤੋਂ ਬਾਅਦ ਪਹਿਲੇ ਵੀ ਜੋ ਬੋਲੇ ਉਹਦਾ ਨਤੀਜਾ ਉਹਨਾਂ ਨੂੰ ਭੁਗਤਣਾ ਪਿਆ ਤੇ ਉਹਦੇ ਬਾਅਦ ਵੀ ਜੋ ਬੋਲ ਰਹੇ ਨੇ ਉਹ ਨਫ਼ਰਤ ਫੈਲਾਉਣ ਦੀ ਰਾਜਨੀਤੀ ਨੂੰ ਦੇਸ਼ ਨੇ ਨਕਾਰਿਆ ਹੈ ਉਹਨੋ ਆਪ ਦੇ ਪਾਰਟੀ ਨੂੰ ਖੁਸ਼ ਕਰਨਾ ਛੱਡੋ ਤੇ ਲੋਕਾਂ ਦੀ ਖੁਸ਼ੀ ਲੋਕਾਂ ਦਾ ਦਿਰਜਤਰਾ ਜਿੱਤਦਾ ਕੰਮ ਸ਼ੁਰੂ ਕਰਾਓ ਦੇਖੋ ਲੰਮੀ ਹਲਕੇ ਦੇ ਲੋਕਾਂ ਦਾ ਇੱਕ ਇੱਕ ਵਕਰ ਦਾ ਇੱਕ ਇੱਕ ਧੀਵੀ ਦਾ ਨੌਜਵਾਨ ਦਾ ਵੀਰ ਦਾ ਬਜ਼ੁਰਗ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੀਆਂ ਕਿਉਂਕਿ ਹਰੇਕ ਵਕਰ ਨੇ ਇਹ ਇਲੈਕਸ਼ਨ ਨੂੰ ਆਪਣੀ ਇਲੈਕਸ਼ਨ ਸਮਝ ਕੇ ਇਹੋ ਜੀ ਲੜਾਈ ਲੜੀ ਕਿ ਤੁਸੀਂ ਸੋਚੋ ਲੰਮੀ ਦੇ ਇੱਕ ਇੱਕ ਪਿੰਡ ਦਾ ਸਾਨੂੰ ਲੀਡ ਆਈ ਹੈ ਇੱਕ ਆਦੇ ਪਿੰਡ ਨੂੰ ਛੱਡ ਕੇ ਹਰੇਕ ਪਿੰਡ ਚ ਲੀਡ ਆਈ ਤੇ ਲੋਕਾਂ ਨੇ ਬਾਪੂ ਬਾਬਲ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਉਹਨਾਂ ਦੇ ਕੀਤੇ ਹੋਏ ਕੰਮਾਂ 'ਚ ਇਹ ਉਹਨਾਂ ਨੇ ਮੋਹਰ ਲਾਈ ਤੇ ਉਹਨਾਂ ਦੇ ਦਿਲਾ 'ਚ ਜਿਹੜਾ ਪਿਆਰ ਪਰਿਵਾਰ ਵਾਸਤੇ ਹੈਗਾ ਉਹਦਾ ਉਹਨਾਂ ਨੇ ਸਬੂਤ ਦਿੱਤਾ ਤੇ ਮੈਂ ਸਮਝਦੀ ਆ ਕਿ ਜਿਹੜੇ ਬਖੌਲ ਕਰਦੇ ਸੀ ਬਾਲ ਸਾਹਿਬ ਬਾਰੇ ਜਾਂ ਹੰਕਾਰੇ ਹੋਏ ਸੀ ਉਹਨਾਂ ਨੂੰ ਲੰਬੀ ਦੇ ਲੋਕਾਂ ਨੇ ਬਠਿੰਡਾ ਹਲਕੇ ਦੇ ਲੋਕਾਂ ਨੇ ਟਕਾ ਕੇ ਜਵਾਬ ਦਿੱਤਾ ਤੇ ਮੈਂ ਰਿਣੀਆ ਲੰਬੀ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਇਹ ਇਲੈਕਸ਼ਨ ਨੂੰ ਆਪਣੀ ਨਿੱਜੀ ਇਲੈਕਸ਼ਨ ਸਮਝ ਗਿਆ ਉਹਨਾਂ ਨੇ ਲੜਾਈ ਜੇ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੀ ਹੈਗਾ ਜਨ 2027 ਦੀਆਂ ਇਲੈਕਸ਼ਨ ਆ ਰਹੀਆਂ ਬਾਸ ਵੀ ਨੇ ਵੀ ਕਿਹਾ ਇਸ ਤਰ੍ਹਾਂ ਕੁਝ ਨਹੀਂ ਕਿ ਸਭ ਕੰਮ ਚੱਲਦਾ ਵਸ ਮੈਂ ਤਾਂ ਆਹੀ ਕਵਾਂਗੀ ਲੋਕਾਂ ਨੂੰ ਕਿ ਦੇਖੋ ਤੁਸੀਂ ਕਾਂਗਰਸ ਤੇ ਆਮ ਆਦਮੀ ਕੁਰਸੀ ਖਾਤੇ ਪੰਜਾਬ 'ਚ ਤੇ ਦੇਸ਼ 'ਚ ਇਕੱਠੇ ਹੋਏ ਇਲੈਕਸ਼ਨ ਵੇਲੇ ਵੀ ਤੁਸੀਂ ਦੇਖਿਆ ਕਿ ਕਾਂਗਰਸ ਆਮ ਆਦਮੀ ਕੋਈ ਬੂਥ ਚ ਜਾ ਕੇ ਬਹਿ ਗਏ ਸੀਗੇ ਇਹਨਾਂ ਨੇ ਬਾਈ 'ਚ ਵੀ ਆਹੀ ਕੀਤਾ ਸੀਗਾ ਕਿ ਕਾਂਗਰਸ ਨੇ ਆਪਣੀ ਵੋਟ ਆਮ ਆਦਮੀ ਨੂੰ ਦੇਤੀ ਆ ਤਾਂ ਹੁਣ ਤਾਂ ਆਡੀਓ ਵੀ ਵਾਇਰਲ ਹੋਈ ਆ ਜਿੱਥੇ ਕਿਹਾ ਗਿਆ ਕਿ ਹਰ ਸਿਮਰਤ ਨੂੰ ਹਰਾਣਾ ਹੈ ਇਸ ਕਰਕੇ ਤੁਸੀਂ ਆਪ ਨੂੰ ਵੋਟ ਪਾ ਦਿਓ ਸਾਰੇ ਇਕੱਠੇ ਹੋ ਕੇ ਭਾਵੇਂ ਭਾਜਪਾ ਹੋਵੇ ਭਾਵੇਂ ਆਪ ਹੋਵੇ ਭਾਵੇਂ ਕਾਂਗਰਸ ਹੋਵੇ ਇਹਨਾਂ ਦਾ ਇੱਕੋ ਹੀ ਨਿਸ਼ਾਨਾ ਸੀ ਖੇਤਰੀ ਪਾਰਟੀ ਨੂੰ ਖਤਮ ਕਰਨਾ ਹੈ ਤਕੜੀ ਨੂੰ ਖਤਮ ਕਰਨਾ ਹੈ ਬਾਦਲ ਪਰਵਾਰ ਨੂੰ ਖਤਮ ਕਰਨਾ ਹੈ ਸੋ ਮੈਂ ਲੋਕਾਂ ਨੂੰ ਕਵਾਂਗੀ ਕਿ ਇਹ ਸਾਰੀ ਤਾਕਤਾਂ ਬਾਡੀ ਖੇਤਰੀ ਪਾਰਟੀ ਨੂੰ ਖਤਮ ਕਰਕੇ ਪੰਜਾਬ ਦੇ ਉੱਤੇ ਹਾਵੀ ਹੋ ਕੇ ਸਾਡੇ ਕਿਸਾਨਾਂ ਦੇ ਉੱਤੇ ਸਾਡੇ ਨੌਜਵਾਨਾਂ ਦੇ ਉੱਤੇ ਸਾਡਾ ਪਾਣੀ ਖੋਣਾ ਚਾਹੁੰਦੇ ਨੇ ਸਾਡੇ ਹੱਕ ਸਾਡੀ ਰਾਜਧਾਨੀ ਸਾਡੇ ਧਾਰਮਿਕ ਸਥਾਨ ਤਕੜੇ ਹੋ ਕੇ ਅੱਪਾ ਇਹਨਾਂ 5 ਬਾਈ ਇਲੈਕਸ਼ਨ 'ਚ ਉਸ ਵਿਧਾਨ ਸਭਾ 'ਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਦੀ ਆਵਾਜ਼ ਭੇਜੀਏ ਅੱਜ ਜਿੱਥੇ ਦੁੱਖ ਇਸ ਗੱਲ ਦਾ ਜ਼ਰੂਰ ਹੁੰਦਾ ਹੈ ਕਿ ਇਹਨਾਂ ਦਿਨਾਂ 'ਚ ਜਿੱਥੇ ਟੈਂਕਾ ਕੋਪਾ ਦੇ ਨਾਲ ਕਾਂਗਰਸ ਸਰਕਾਰਾਂ ਨੇ ਸਾਡੇ ਧਾਰਮਿਕ ਸਥਾਨਾਂ ਨੂੰ ਢਹਿ ਢੇਰੀ ਕੀਤਾ ਸੀ ਤੇ ਭਾਵੇਂ ਮੈਂ ਕਹਿ ਸਕਾਂ ਕਿ ਹਿੰਦੂਪਾ ਇਚਾਰਾ ਇਕੱਠਾ ਹੋ ਗਿਆ ਰਾਮ ਮੰਦਰ ਤੇ ਮਗਰ ਲੇਕਿਨ ਦੁੱਖ ਦੀ ਗੱਲ ਹੈ ਕਿ ਕਿਤੇ ਨਾ ਕਿਤੇ ਪੰਜਾਬ 'ਚ ਦੇਖਣ ਨੂੰ ਮਿਲਿਆ ਕਿ ਕੁਝ ਇਲਾਕੇ ਦੇ ਸਾਡੇ ਸਿੱਖ ਭਰਾ ਇਕੱਠੇ ਹੋ ਗਏ ਉਹਨਾਂ ਪਾਰਟੀਆਂ ਦੇ ਮਗਰ ਜਿਨ੍ਹਾਂ ਪਾਰਟੀਆਂ ਨੇ ਇਹੋ ਜਿਹਾ ਸਾਡੇ ਧਾਰਮਿਕ ਸਥਾਨਾਂ ਤੇ ਸਿੱਖ ਕੌਮ ਦੇ ਉੱਤੇ ਕਹਿਰ ਹਟਾਇਆ ਸੀਗਾ ਸੋ ਇਹ ਬੜੀ ਦੁਖਦੀ ਗੱਲ ਹੈ ਮੈਂ ਬੇਨਤੀ ਕਰਾਂਗੀ ਕਿ ਇਹਨਾਂ ਚੀਜ਼ਾਂ ਤੋਂ ਉੱਪਰ ਉੱਟ ਕੇ ਹੁਣ ਵਿਧਾਨ ਸਭਾ ਚੇ ਖੇਤਰੀ ਪਾਰਟੀ ਦੀ ਆਵਾਜ਼ ਭੇਜੇ ਤਾਂ ਕਿ ਆ ਭਗਵੰਤ ਮਾਨ ਦੀ ਨਿਕੰਮੀ ਫੇਲ ਸਰਕਾਰ ਵੈਸੇ ਤੇ ਨੂੰ ਸਿਫਾ ਦੇਣਾ ਚਾਹੀਦਾ ਹੈ ਜਿਹੜਾ 13 ਦੀ 13 ਕਹਿੰਦਾ ਸੀਗਾ ਇਹਨੂੰ ਸਿਫਾ ਦੇਣਾ ਚਾਹੀਦਾ ਕਿਉਂਕਿ ਲੋਕਾਂ ਦੀ ਨਿਕਾਰਿਆ ਹੈ ਤੇ ਉਸ ਵਿਧਾਨ ਸਭਾ ਚ ਪਹੁੰਚ ਕੇ ਅਪਨੇ ਪੰਜਾਬ ਦੇ ਹੱਕਾਂ ਦੀ ਲੜਾਈ ਵਾਸਤੇ ਅਕਾਲੀ ਦਲ ਨੂੰ ਭੇਜੋ ਕਿਉਂਕਿ ਆ ਦੋਹਾਂ ਦਾ ਰਲ ਨਹੀਂ ਇਹਨਾਂ ਤੇ ਇੱਕ ਦੂਜੇ ਦੇ ਖਿਲਾਫ ਕੀ ਕਰਨਾ ਹੈਗਾ ਇਹ ਤਾਂ ਫਿਕਸਡ ਹੈ ਜਿਨ੍ਹਾਂ ਦੇ ਪਰਦੇ ਦੇ ਪਿੱਛੇ ਤੇ ਪਰਦੇ ਦੇ ਆਕੇ ਸਾਰੀ ਦੁਨੀਆ ਸਾਹਮਣੇ ਹੈ ਜੇ ਪੰਜਾਬ ਵਾਸਤੇ ਲੜਨਾ ਹੈ ਤਾਂ ਸ਼ੋਭੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਤਕੜੀ ਗਿਣਤੀ ਨਾਲ ਕਾਮਯਾਬ ਕਰਕੇ ਵਿਧਾਨ ਸਭਾ ਚ ਪੇਸ਼ਾ ਨਹੀਂ ਦੇਖੋ ਮੈਂ ਆ ਕਹਿਨੀ ਆ ਕਿ ਹਰੇਕ ਬੰਦੇ ਨੂੰ ਆਪ ਦੀ ਜ਼बान ਦੇ ਉੱਤੇ ਲਗਾਮ ਰੱਖਣੀ ਚਾਹੀਦੀ ਹੈ ਤੁਸੀਂ ਇੱਕ ਇੱਕ ਉਹ ਬੈਠੇ ਹੋ ਅੱਜ ਤਾਂ ਲੇਕਿਨ ਜਦ ਉਹਦੇ ਚ ਨਹੀਂ ਵੀ ਸਿਗੇ ਤੁਸੀਂ ਇੱਕ ਇਹੋ ਜਿਹੇ ਕਿਤੇ ਦੇ ਨਾਲ ਸਿਗੇ ਜਿੱਥੇ ਤੁਹਾਡੇ ਮਗਰ ਬਹੁਤ ਲੋਕੀ ਸੁਣਨ ਵਾਲੇ ਬਹੁਤ ਸਗੇ ਲੇਕਿਨ ਉਹ ਸੋਤੇ ਚ ਬੈ ਕੇ ਜੇ ਤੁਸੀਂ ਆਪਣੀ ਜ਼ੁਬਾਨ ਦੇ ਉੱਤੇ ਲਗਾਮ ਨਹੀਂ ਲਾਖਦੇ ਉਸ ਜ਼ੁਬਾਨ ਦੇ ਨਾਲ ਤੁਸੀਂ ਨਫਰਤ ਫੈਲਾਉਂਦੇ ਹੋ ਤਾਂ ਫਿਰ ਉਹ ਨਫਰਤ ਦਾ ਨਤੀਜਾ ਤਾਂ ਕਿਸੇ ਟਾਈਮ ਸਾਹਮਣੇ ਆਊਗਾ ਸੋ ਮੈਂ ਸਮਝਦੀ ਹਾਂ ਕਿ ਬਹੁਤ ਜੋੜਾ ਵੀ ਹੋਇਆ ਬਹੁਤ ਮਾੜਾ ਹੋਇਆ ਉਹਨਾਂ ਤੋਂ ਬਾਅਦ ਪਹਿਲੇ ਵੀ ਜੋ ਬੋਲੇ ਉਹਦਾ ਨਤੀਜਾ ਉਹਨਾਂ ਨੂੰ ਭੁਗਤਣਾ ਪਿਆ ਤੇ ਉਹਦੇ ਬਾਅਦ ਵੀ ਜੋ ਬੋਲ ਰਹੇ ਨੇ ਉਹ ਨਫਰਤ ਫੈਲਾਉਣ ਦੀ ਰਾਜਨੀਤੀ ਨੂੰ ਦੇਸ਼ ਨੇ ਨਕਾਰਿਆ ਹੈ ਹੁਣ ਆਪ ਦੇ ਪਾਰਟੀ ਨੂੰ ਖੁਸ਼ ਕਰਨਾ ਛੱਡੋ ਤੇ ਲੋਕਾਂ ਦੀ ਖੁਸ਼ੀ ਲੋਕਾਂ ਦਾ ਦਿਲ ਜਿੱਤਣਾ ਜੇਤਨ ਦਾ ਕੰਮ ਸ਼ੁਰੂ ਕਰਾਓ